ਤਹੇ ਜੋ ਰੋਜੋ ਆਪਾਂ ਗੱਲ ਕਰ ਰਹੇ ਸਾਂ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਰਾਤਰੀ ਦੇ ਸਮੇਂ ਦੇ ਅੰਦਰ ਆਪਣੀ ਕਲਗੀ ਦੇ ਤੋੜਾ ਪਾਏ ਸੰਗਤਿ ਸੁਣੀ ਜਨਮ ਜਨ ਮੋਢਾ ਨਾ ਪਾਏ ਸੰਗਤਿ ਸੁਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰੱਖਣਾ ਕੀਤਾ ਸੀ ਤਿੰਨ ਨੇ ਗੁਰੂ ਗੋਬਿੰਦ ਸਿੰਘ ਸਰਦੀਆਂ ਦੇ ਪਾਸੋਂ ਕਲਗੀ ਤੋੜਾ ਪ੍ਰਾਪਤ ਕਰਨਾ ਕੀਤਾ ਗੁਰੂ ਸਰਦੀਆਂ ਦੇ ਉਹਨਾਂ ਨੂੰ ਆਪਣੇ ਬੋਸਤਵ ਉਤਾਰ ਕੇ ਦਿਨ ਕੀਤੇ ਹਨ ਬੋਸਤਵ ਉਤਾਰ ਕੇ ਦਿਨ ਤੁਮ ਬਾਤ ਸਤਿਗੁਰੂ ਸੋਹੀ ਕੱਚੀ ਲਈ ਸੰਗਤਿਆਂ ਨੂੰ ਕੋਰ ਸਹਿਦীন ਨੂੰ ਅਗੋਦੀ ਪੈਨਾ ਕਰਨਾ ਕੀਤੇ ਹਨ ਸਰਬੁਰਸ਼ਹਿਬ ਜੀ ਨੇ ਇਸ ਤੋਂ ਬਾਅਦ ਕਿਸ ਤਰ੍ਹਾਂ ਸਰਬੁਰਸ਼ਹਿਬ ਜੀ ਮਾਫੀ ਹੋਣ ਦੀ ਤਰਮੀ ਤੇ ਨਹੀਂ ਕਿ ਉਹ ਦਿਵਸ ਵਰਨ ਕਰਨਾ ਕਰੀਏ ਸਭਾਈ ਜੇ ਬਾਸੰਦ ਕਰਤੋਂ ਪਰ ਮਨਮ੍ਰਿਤਿਆਂ ਸਹੀ ਸੰਗਤੇ ਕਾ ਕਰ ਕਰਨਾ ਕਰੋ ਤੇ ਗੁਰੂ ਦੇ ਨਾਮ ਕੋ ਤੇ ਆਪੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਸਾਧ ਸੰਗਤ ਜੀ ਬਰਤਨ ਤੇ ਸ਼ਾਇਦ ਨੇ ਲਿਖਣਾ ਕੀਤਾ ਹੈ ਕਿ ਗੀਂਦੋਂ ਦੇ ਪਾਸ ਜੀਤਨ ਨੇ ਇੱਕ ਤੀਰਥ ਯਾਤਰਾ ਕੀ ਲਈਏ ਇਹ 2 ਸਾਲਾਂ ਦੇ ਦੌਰ ਇੱਕ ਵੀਰ তীਰਥ ਯਾਤਰਾ ਦੇ ਲਈ ਕਟਾਰੀ ਇੱਥੇ ਜਹਾਂ ਬੱਚੇ ਬਾਪ ਨੇ ਖੁਦਾ ਕੇ ਲਈ ਕਿ ਉਸ ਪਰਮਾਤਮਾ ਦੇ ਲਈ ਉਸ ਅੱਲਾ ਦੇ ਵਾਸਤੇ ਜਿੱਥੇ ਇੱਕ ਪਿਓ ਨੇ ਆਪਣੇ ਪੁੱਤਰ ਨੂੰ ਕੁਰਬਾਨ ਕਰਨਾ ਕੀਤਾ ਸੀ ਗੁਰੂ ਸੋਹਣੀ ਮੇਂਦੇ ਤੇਲੇ ਜਾਣ ਤੋਂ ਬਾਅਦ ਜੋ ਕੌਰ ਦੀ ਘੜੀ ਦੇ ਅੰਦਰ ਪਾਇ ਸੰਗਤ ਸਿੰਘ ਜੀਆਂ ਦੇ ਨਾਲ ਸਤ ਸਿੰਘ ਹੋਸ ਪਾਇ ਸੰਗਤ ਸਿੰਘ ਜੀ ਗੁਰੂ ਸੋਹਣੀ ਮੇਂਦੇ ਇਸ ਪ੍ਰਕਾਰ ਉਪਨ ਕੀਤਾ ਸੀ ਕਿ ਸਾਡੇ ਤੋਂ ਬਾਅਦ ਜਿੱਥੇ ਨਸੀਬ ਜੋ ਹੈ ਮਾਨਾ ਇਥੇ ਤੁਸੀਂ ਸੁਭਰਾਂ ਨੂੰ ਖੋ ਗਏ ਨਵਾਰੇ ਤੇ ਚੂਟਾਂ ਲੱਗਦੀਆਂ ਹੀ ਰਹਿਣ ਨਵਾਰੇ ਤੇ ਚੂਟਾਂ ਲੱਗਦੀਆਂ ਬੰਦ ਨਾ ਹੋ ਤਾ ਜੋ ਪਿੱਟੀ ਨਾਲੋਂ ਪਤਾ ਲੱਗ ਸਕੇ ਹਾਲਸਾ ਤੇ ਅੰਮ੍ਰਿਤਿਆਰ ਹੈ ਅੰਮ੍ਰਿਤ ਵੇਲਾ ਹੋਇਆ ਸੇਗੁਰ ਸਿੱਖਾਂ ਨੇ ਨਿਤਨੇਮ ਕਰਨਾ ਕੀਤਾ ਨਿਤਨੇਮ ਤੋਂ ਉਪਰੰਤ ਅਰਦਾਸ ਸੁਧਨਾ ਕੀਤੀ ਅਰਦਾਸ ਤੋਂ ਬਾਅਦ ਇਤਿਹਾਸ ਦੇ ਉਹ ਉਹ ਲੇਖ ਜਿਹਦਾ ਜ਼ਿਕਰ ਮੈਂ ਹੋਇਆ ਜੀਵਨ ਘਰ ਨੇ ਆਪਣੇ ਗਿਰਨਾਂ ਦਾ ਹੰਕਾਰ ਕਰਕੇ ਕੇ ਭੇਜਨਾ ਕੀਤਾ ਗੁਰਸਿੱਖ ਪੀਰਾਂ ਨੇ ਜਦੋਂ ਦਿੱਲੀ ਦਰਬਾਰ ਨੂੰ ਮੁਗਲਾਂ ਦੀ ਪੋਜ ਮੋਗੇ ਹੁੰਦਾ ਦੇਖਿਆ ਤੇ ਆਪ ਨੂੰ ਹਾਰੇ ਦਰਵਾਜ਼ੇ ਕੋਲ ਕਰਕੇ ਪਉਣਾ ਦੇ ਉੱਪਰ ਜਾ ਕਰਕੇ ਟੁੱਟ ਕੇ ਪੈ ਗਏ ਤਾਂ ਪਾਏ ਸੰਗਤ ਸਿੰਘ ਜੀ ਦੇ ਤੀਰ ਚਲਾਏ ਹੋਏ ਦੇਲ ਦੇਲ ਕੋ ਤੱਕ ਦੁਸ਼ਮਣਾਂ ਨੂੰ ਵੇਣ ਕੇ ਨੰਗਰਲੇ ਨੇ ਇਹ ਗੁਰਨਾਮਕ ਦੇ ਕਰਦੀ ਅਜਮਤ ਹੈ ਜਿੱਥੇ ਆਪਾਂ ਕਹਿ ਦਿੰਦੇ ਆ ਨਾ ਕਿ ਗੁਰੂ ਗੋਬਿੰਦ ਸਿੰਘ ਜੀਆਂ ਦੇ ਨਾਲ ਭਾਈ ਸੰਗਤ ਸਿੰਘ ਜੀ ਦਾ ਚਿਹਰਾ ਮਿਲਦਾ ਸੀ ਇਹ ਗੁਰੂ ਸਾਹਿਬ ਜੀ ਨੇ ਬទਿਸ਼ੂ ਗਏ ਜਿਹਦੀ ਗੁਰੂ ਸਾਹਿਬ ਜੀਆਂ ਦੀ ਤਾਕਤ ਹੈ ਗੁਰੂ ਸਾਹਿਬ ਜੀਆਂ ਨੇ ਸਿਰਫ ਕਲਗੀ ਤੋੜਨ ਨਹੀਂ ਆਪਣੀਆਂ ਅਜਮਤਾਂ ਦੇ ਕਰਕੇ ਗਏ ਭਾਈ ਸੰਤ ਸਿੰਘ ਜੀ ਬੜੇ ਕਲਮਾਨ ਯੋਧੇ ਸਨ ਜਿਨ੍ਹਾਂ ਦੀ ਸਾਰੀ ਈ ਤਿਆਰੀ ਗੁਰੂ ਸਾਹਿਬ ਜੀਆਂ ਦੇ ਨਾਲ ਹੋਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਤੇ ਬਖਸ਼ਿਸ਼ ਸਰਦਕਾਰ ਉਤਰਾ ਚਲਾਏਗੇ ਤੀਰ ਡੇਵ ਜਣ ਕੋ ਤਜੋ ਦਸ਼ਮਨਾ ਨੂੰ ਵਿੰਦ ਕੇ ਨਾ ਗਲੇ ਤੇ ਇਸੇ ਹੀ ਅਟਾਰੀ ਦੇ ਅੰਦਰ ਚਮਕੌਰ ਦੀ ਗੜੀ ਦੇ ਅੰਦਰ ਸਭ ਤੋਂ ਵੱਧ ਤੀਰ ਗੁਰੂ ਗੋਬਿੰਦ ਸਿੰਘ ਜੀ ਨੇ ਚਲਾਏ ਆਪਣੇ ਜੀਵਨ ਕਾਲ ਦੇ ਅੰਦਰ ਸਭ ਤੋਂ ਵੱਧ ਤੀਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਨੇ ਚਮਕੌਰ ਦੀ ਗੜੀ ਦੇ ਅੰਦਰ ਚਲਾਉਣਾ ਕੀਤਾ ਇਹਨੇ ਤੀਰ ਚਲਾਏ ਨੇ ਕਿ ਤੀਰ ਜਲਾਉਣ ਦੇ ਲਈ ਨਾ ਅੰਗੂਠੇ ਦੇ ਅੰਦਰ ਇੱਕ ਛੱਲਾ ਪਹਿਨਿਆ ਜਾਂਦਾ ਹੈ ਤੇ ਤੀਰ ਚਲਾ ਜਲਾ ਕਰਕੇ ਗੁਰੂ ਸਹਿਜ ਜੀਵੰਦ ਅੰਗੂਠਾ ਜਿਹੜਾ ਸੀ ਉਹਨੂੰ ਸੋ ਜਾ ਗਿਆ ਸੀ ਤੇ ਉਹ ਜਿਹੜਾ ਛੱਲਾ ਸੀ ਉਹ ਅੰਗੂਠੇ ਦੇ ਅੰਦਰ ਧਸ ਚੁੱਕਿਆ ਸੀ ਇਸ ਤੋਂ ਬਾਅਦ ਭਾਈ ਸੰਤ ਸਿੰਘ ਜੀ ਤੇ ਬਾਕੀ ਸਾਰੇ ਸਿੰਘ ਬੜੀ ਬਹਾਦਰੀ ਦੇ ਨਾਮ ਲਏ ਜਦੋਂ ਇਹ ਬਾਣ ਦੇ ਜਦੋਂ ਸਪੂਰ ਦੇ ਆਪ ਨੂੰ ਤੋਂ ਬਾਅਦ ਭਾਗੀ ਸੰਤ ਸਿੰਘ ਜੀ ਨੇ ਦਾ ਸਿਰ ਵੱਡ ਕਰਕੇ ਵਜੀਦ ਖਾਨ ਨੂੰ ਪੇਸ਼ ਕਰਨਾ ਕੀਤਾ ਵਜੀਦ ਖਾਨ ਦੇ ਇਹ ਕਾਰਨ ਨੇ ਸਵਾ ਕਾਰਨ ਨੇ ਚੰਗਿਆਂ ਨੇ ਬੜਿਆਂ ਨੇ ਦੱਸਿਆ ਕਿ ਇਹ ਗੁਰੂ ਜਾਨੀਆਂ ਦਾ ਹੰਮ ਸ਼ਕਲ ਜ਼ਰੂਰ ਹੈ ਪਰ ਇਹ ਜਿਹੜਾ ਸੇਰ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜੀਆਂ ਦਾ ਨਹੀਂ ਹੈ ਵਜੀਦ ਖਾਨ ਨੇ ਇਹੀ ਗੱਲ ਛੋਟੇ ਸਹਿਰ ਜਾਂਦੇ ਆਂ ਦੇ ਕੋਲੋਂ ਦੁਬਾਰਾ ਤੋਂ ਫੇਰ ਪੁੱਛਣਾ ਕੀਤੀ ਕਿ ਜਦੋਂ ਕੋਈ ਆ ਨਾ ਕੋਈ ਸਤ ਲਾ ਦੇ ਕੋ ਤੁਹਾਡੇ ਪਿਤਾ ਦਾ ਸੀਸ ਅਸੀਂ ਉਹਨੂੰ ਵਾਰ ਦਿੱਤਾ ਤੁਸੀਂ ਮੇਰੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਮੁਸਲਮਾਨ ਤਹਾਨੂੰ ਅਪਣਾ ਲਓ ਇਸਲਾਮ ਨੂੰ ਕਬੂਲ ਕਰ ਲਓ ਤਾਂ ਵੀ ਤੁਸੀਂ ਜੇ ਇਹਨਾਂ ਦਾ ਨਹੀਂ ਆਉਂਸੀ ਭਈ ਕਿ ਉਹਨਾਂ ਨੂੰ ਲਗਾਉਣ ਵਾਲਾ ਕੋਈ ਇਹ ਦੁਨੀਆ ਦੇ ਪਰਪੈਦਾ ਹੀ ਨਹੀਂ ਹੋਇਆ ਜਿਹੜਾ ਸਾਡੇ ਗੁਰੂ ਪਿਤਾ ਨੂੰ ਮਿਟਾ ਸਕੇ ਉਹਨਾਂ ਨੂੰ ਹਾਰ ਸਕੇ ਇਸੇ ਲਈ ਸਾਡੇ ਪਿਤਾ ਜਾਨੀ ਇਸੇ ਲਈ ਉਹ ਕਿ ਸੰਗਤ ਸੰਗਤ ਜੀਆਂ ਤਾਂ ਤੇ ਜਿਹੜੇ ਸੋਹਣਾਂ ਦਾ ਜੀ ਦੀਆਂ ਨੂੰ ਪਤਾ ਲੱਗਾ ਏ ਉਹਨੇ ਆਪਣੀ ਪੁੱਤਿਆਂ ਨੂੰ ਹੋਰ ਕਰਦੇ ਹੋਏ ਦਿੱਤੇ ਨੇ ਤੇ ਜਾਉਂਦੇ ਨੂੰ ਲੱਭੋ ਇਹ ਤੋਂ ਨਿਦਰ ਕਰਕੇ ਸਤਿਗੁਰੂ ਸਾਹਿਬ ਜੀ ਸਹਿਜ ਮਾਜਰਾ ਤਾਨੂੰ ਦੇਵੇ ਅਵ ਨੀਰੇ ਚੱਲਣ ਲੱਗੇ ਹਨ ਜਦੋਂ ਸਤਿਗੁਰੂ ਸਾਹਿਬ ਜੀ ਅਵਲੇਰੇ ਨੂੰ ਜਾ ਰਹੇ ਹਨ ਕਿڑی ਤਹਨੋਲ ਕੋਰ ਤੋਂ ਲੱਗੇ ਸਹਿਜ ਮਾਜਰਾ ਟੱਪੇ ਦੇ ਜਦੋਂ ਇਹ ਉਤੇ ਰਸਤੇ ਦੇ ਅੰਦਰ ਦੋ ਜਾਨੇ ਜਿਨ੍ਹਾਂ ਦੀ ਗਾਂ ਗਵਾਟ ਗਈ ਸੀ ਉਹ ਰੌਲਾ ਉਤਰੇ ਹੁੰਦੇ ਸਨ ਜਿਨ੍ਹਾਂ ਦਾ ਨਾਮ ਇਤਿਹਾਸ ਦੇ ਅੰਦਰ ਅਰਥ ਤੇ ਨਾਮ ਵਰਗੇ ਲਿਖਿਆ ਹੁੰਦਾ ਦੋਵਾਂ ਨੇ ਇਹ ਦੋ ਪਠਾਨ ਸਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੂੰ ਦੇਖਿਆ ਤੇ ਰੌਲਾ ਪਾਉਣਾ ਸ਼ੁਰੂ ਕੀਤਾ ਗੁਰੂ ਸਾਹਿਬ ਜੀ ਨੇ ਜਿੱਦਾਂ 52 ਹਮਾਂ ਦੇ ਅੰਦਰ ਬਖਸ਼ਿਸ਼ ਕਰਨਾ ਕੀਤੀ ਐ ਨੈ ਵੈਰੀ ਦੇ ਨਾਲ ਸਾਨੂੰ ਧਾਮ ਆਦਿਕ ਤੇ ਪਾਉ ਵਰਤਨੇ ਉਹ ਬਰੰਤ ਜੁਧ ਧਰਮ ਹੈ ਸਤਿਗੁਰੂ ਸਾਹਿਬ ਜੀ ਨੇ ਪਹਿਲਾਂ ਸਮਝਾਇਆ ਨਹੀਂ ਸਮਝੇ ਸਤਿਗੁਰੂ ਸਾਹਿਬ ਜੀ ਨੇ ਫੇਰ ਉਪਾਹਰ ਚ ਦਿੱਤਾ ਮੋਹਰਾਂ ਦਿੱਤੀਆਂ ਨਹੀਂ ਸਮਝੇ ਰਾਉਣਾ ਕੋ ਨੂੰ ਨਹੀਂ ਦੇਖ ਸਤਿਗੁਰ ਸਹਿ ਜੀਆਂ ਨੇ ਕਿਰਪਾਣ ਦੇ ਨਾਲ ਵਾਰ ਕੀਤਾ ਇਹ ਦੁਹਾਂ ਨੂੰ ਕੀ ਥਾਂ ਤੇ ਤੇਰ ਪੀਰ ਕਰਕੇ ਚਲੇਗੇ ਸਤਿਗੁਰ ਸਹਿ ਜੀ ਫਿਰ ਇਤੋਂ ਅਵਲੇਰੇ ਜਾਂਦੇ ਹੋਏ ਮਾਸੀਵਾੜਾ ਸਹਿ ਜੀਆਂ ਦੀ ਤਲਤੀ ਦੇ ਪਰ ਪਹੁੰਚੇ ਨਾ ਚਲਦੇ ਚਲਦਿਆਂ ਸਤਿਗੁਰ ਸਹਿ ਜੀਆਂ ਦੇ ਪੈਰਾਂ ਦੇ ਅੰਦਰ ਛਾਲੇ ਜੁਕੇ ਤੇ ਜਿਵੇਂ ਖਲੋਤੁ ਕੇ ਨੇ ਕੰਡੇ ਵਜ ਬਜ ਕੇ ਇਥੇ ਆਪ ਜੀਆਂ ਦੇ ਨਾਲ ਇੱਕ ਇਤਿਹਾਸ ਦੀ ਥੋੜੀ ਜਿਹੀ ਲੜੀ ਹੋਰ ਆਪ ਜੀਆਂ ਨੂੰ ਦੱਸ ਦਈਏ ਆਪ ਜੀਆਂ ਨਾਲ ਵਿਚਾਰ ਕਰ ਲਈਏ ਗੁਰੂ ਸਾਹਿਬ ਜੀ ਦੇ ਸਮੇ ਗੜੀ ਤੋਂ ਬਾਹਰ ਨਿਕਲੇ ਹਨ ਸਤਿਗੁਰੂ ਸਾਹਿਬ ਜੀਆਂ ਨੇ ਆਪਣੇ ਪੈਰ ਦੇ ਅੰਦਰ ਜੁੱਤੀ ਵੀ ਨਹੀਂ ਪਹਿਨੀ ਸਾਡੇ ਗੁਰਸਿੱਖ ਜੀ ਨੰਗੇ ਪੈਰੀਂ ਨਿਕਲੇ ਹਨ ਕਹਿਣਾ ਕੀਤਾ ਹੈ ਕਿ ਜਿਸ ਜੰਗੀ ਮੈਦਾਨ ਦੇ ਇਧਰੋਂ ਅਸੀਂ ਨਿਕਲ ਕੇ ਜਾਣਾ ਹੈ ਉੱਥੇ ਸਾਡੇ ਗੁਰਸਿੱਖ ਪਿਆਰੇ ਦਿੱਤੇ ਹੋ ਸਕਦਾ ਹੈ ਕਿਦਰੇ ਜੰਗ ਦੇ ਅੰਦਰ ਲੜਦਿਆਂ ਹੋਇਆਂ ਕਿਸੇ ਗੁਰਸਿੱਖ ਪਿਆਰੇ ਦਾ ਦਮ ਲਾ ਦਸਤਾਰ ਵਿਛੜ ਗਈ ਹੋਵੇ ਤੇ ਉਹਨਾਂ ਦੇ ਕੇਸ ਇਸ ਧਰਤੀ ਦੇ ਉੱਪਰ ਛੋ ਰਹੇ ਹੋਣ ਸਾਨੂੰ ਇਹ ਕਦੇ ਵੀ ਚੰਗਾ ਨਹੀਂ ਲੱਗੇਗਾ ਕਿ ਐਸੀ ਜੁੱਤੀ ਪਾ ਕਰਕੇ ਜਿੱਥੇ ਕੇਸ ਹੁਣ ਉਹਨਾਂ ਦੇ ਲਾਗੂ ਦੀ ਲੰਗੀ ਹੈ ਸਤਿਗੁਰੂ ਸਾਹਿਬ ਜੀ ਫਿਰ ਇਸ ਜਗਤ ਤੋਂ ਗਏ ਹਨ ਭਾਈ ਦਲਾ ਸਿੰਘ ਦੇ ਪੁੱਛਣ ਤੇ ਕੇ ਪਗ ਗੁਰੂ ਸਾਹਿਬ ਜੀ ਉਹ ਖਫਣ ਤੋਂ ਬਗੈਰ ਕਦੀ ਕਿਸੇ ਦੇ ਪੁੱਤਰ ਨਹੀਂ ਗਏ ਆਵੀਆਂ ਦੇ ਪੁੱਤਰ ਇੱਥੇ ਜੰਗੀ ਮੈਦਾਨ ਦੇ ਅੰਦਰ ਪਏ ਨੇ ਤੇ ਮੈਂ ਜਾ ਕਰਕੇ ਉਹਨਾਂ ਦਾ ਚਿਹਰਾ ਨਾ ਟਕਾਵਾਂ ਤੇ ਗੁਰੂ ਸਾਹਿਬ ਜੀ ਨੇ ਕਿਹਾ ਸੀ ਭਾਈ ਜਿੰਨੇ ਬਾਕੀ ਜੀਦ ਹੋਏ ਐ ਸਾਰੇ ਹੀ ਮੇਰੇ ਪੁੱਤਰ ਐ ਤੇ ਜੇ ਦਇਆ ਹੈ ਇੰਨਾ ਕੱਪੜਾ ਹੈਗਾ ਹੀ ਸਾਰਿਆਂ ਦੇ ਤਨ ਨੂੰ ਢੱਕਣ ਜੋਗਾ ਤੇ ਜਹ ਟਾਕਿਆ ਨਹੀਂ ਤਾਂ ਫਿਰ ਰਹਿਣ ਤੇ ਤੇ ਸਤਿਗੁਰੂ ਸਾਹਿਬ ਜੀ ਇਤੋਂ ਚੱਲਦੇ ਹੋਏ ਫਿਰ ਪਿੰਡੋ ਪਿੰਡੀ ਆਕਰਕੇ ਮਾਛੀਵਾੜੇ ਦੇ ਤਖਤ ਦੀ ਉੱਪਰ ਪਹੁੰਚੇ ਹਨ ਜਿੱਥੇ ਆਕਰਕੇ ਆਪਾਂ ਗੁਰਦੁਆਰਾ ਚੰਨ ਕਬਲ ਸਿੰਘ ਦੇ ਨਾਮ ਕੂ ਦੇ ਕਿ ਦਾ ਸਤਿਗੁਰੂ ਸਾਹਿਬ ਜੀ ਨੇ ਐਸੇ ਕੂਤੋ ਜਾਣ ਛਕਿਆ ਹੈ ਇਹ ਕੂ ਜਿਹੜਾ ਬਿਲਕੁਲ ਰਾਹ ਦੇ ਉੱਪਰ ਹੈ ਜਿਹੜਾ ਮੀਨ ਰਸਤਾ ਹੈ ਨਾ ਇਸ ਦੇ ਉੱਪਰ ਸੀ ਤੇ ਸਤਿਗੁਰ ਸਾਹਿਬ ਜੀ ਇੱਥੋਂ ਕੋਈ ਬਿਸ਼ੇਰ ਨਹੀਂ ਖੜਮੇ ਜਿੱਥੇ ਪੰਜਾਬ ਦੇ ਗੁਲਾਬੇ ਦਾ ਬਾਗ ਸੀ ਜਿੱਥੇ ਅੱਜ ਕੱਲੇ ਆਪਾਂ ਜੰਡ ਨੂੰ ਸੁਭਾਈਮਾਨ ਦੇਖਦੇ ਹਾਂ ਇਸ ਮੁੱਦੇ ਦੇ ਉੱਪਰ ਆ ਕਰਕੇ ਵਖੀ ਵਰਨੇ ਲੰਮੇ ਪਏ ਹਨ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਅੰਦਰੋਂ ਮੁਬਾਰਕ ਚਰਨਾਂ ਦੇ ਅੰਦਰੋਂ ਉਲ ਰਿਸ ਰਿਹਾ ਹੈ ਤੇ ਸਤਿਗੁਰੂ ਸਾਹਿਬ ਜੀਆਂ ਨੇ ਉਥੋਂ ਟਿੰਡ ਲਿਆਂਦੀ ਜਿੱਥੇ ਸਹਰਾਣਾ ਲਾਇਆ ਹੈ ਉੱਤੇ ਹੀ ਆਪਣੀ ਕਿਰਪਾਨ ਨੂੰ ਛਾਤੀ ਦੇ ਨਾਲ ਲਾ ਕਰਕੇ ਰੱਖਿਆ ਹੈ ਤੇ ਹੱਥ ਜਿਹੜਾ ਉਹ ਮੁਠੇ ਦੇ ਉੱਪਰ ਹੈ ਧਿਆਨ ਉਸ ਰੋਸ਼ੜਤ ਦੇ ਵੱਲ ਹੈ ਉਸ ਮੇਨ ਰਾਸਤੇ ਦੇ ਉੱਪਰ ਹੈ ਤੇ ਸਤਿਗੁਰੂ ਸਾਹਿਬ ਜੀ ਜਿੱਥੇ ਜੰਗ ਦੇ ਥੱਲੇ ਨਵੇਂ ਪੈਨੇ ਸਤਿਗੁਰੂ ਸਾਹਿਬ ਜੀਆਂ ਦੇ ਪਿਛਲੇ ਪਾਸੇ ਆ ਗਏ ਸਤਿਗੁਰੂ ਸਾਹਿਬ ਜੀਆਂ ਦੇ ਨੇਤਰ ਰਾਸਤੇ ਵੱਲ ਨੂੰ ਲੈ ਕੇ ਜਿੰਨੇ ਕਿਸੇ ਨੇ ਵੀ ਆਉਣਾ ਹੈ ਇਸ ਤਰ੍ਹਾਂ ਤੋਂ ਆਵੇਗਾ ਪਿਛਲੇ ਪਾਸੇ ਬਾਗ ਹੈ ਪਿਛਲੇ ਪਾਸੇ ਤੋਂ ਕੋਈ ਨਹੀਂ ਆਵੇਗਾ ਇਸੇ ਸਾਬ ਨਾਲ ਸਤਿਗੁਰੂ ਸਾਹਿਬ ਜੀ ਧਿਆਨ ਰੱਖਦੇ ਹੋਏ ਬਿਲਕੁਲ ਤਿਆਰ ਵਰਤਿਆ ਕਿ ਜੇ ਕੋਈ ਕਿਧਰੇ ਵੀ ਜੰਕੇ ਲੜਨ ਦਾ ਸਮਾਂ ਆ ਜਾਵੇ ਉਹ ਵਿਕਤਾਂ ਹੋਵੇ ਤਾਂ ਹਮਲਾ ਕਰ ਦਿੱਤਾ ਜਾਵੇ ਉਸ ਦਾ ਮੁਕਾਬਲਾ ਵਾਲਾ ਜਵਾਬ ਦੇ ਦਿੱਤਾ ਜਾਵੇ ਇੱਥੇ ਹੀ ਗੁਲਾਮੇ ਦਾ ਨੌਕਰ ਜੋ ਬਾਗ ਦੀ ਦੇਖਭਾਲ ਕਰਦਾ ਉਹਨੇ ਆ ਕਰਕੇ ਸਤਿਗੁਰੂ ਸਾਹਿਬ ਜੀਆਂ ਨੂੰ ਧੱਕਿਆ ਹੈ ਤੇ ਭਾਈ ਦਇਆ ਸਿੰਘ ਜੀ ਤੇ ਹਿੰਮਤ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਇਹ ਗੁਰੂਤ ਪਿਆਰੇ ਆ ਕਰਕੇ ਗੁਨਾਬੇ ਦੇ ਘਰ ਪਹੁੰਚੇ ਨੇ ਗੁਲਾਬ ਪਹਿਲਾਂ ਸਤਿਗੁਰੂ ਸਾਹਿਬ ਜੀਆਂ ਦੇ ਘਰ ਦੇ ਅੰਦਰ ਮਸੰਦ ਦੀ ਸੇਵਾ ਨੁਭਾਇਆ ਕਰਦਾ ਸੀ ਤੇ ਫਿਰ ਉਹਨੇ ਮਸੰਦ ਗੁਨਾ ਛੱਡ ਕਰਕੇ ਆਪਣੇ ਬਾਗਦ ਨੂੰ ਸੰਭਾਲਣਾ ਕੀਤਾ ਨੌਕਰ ਨੇ ਕਰਜਾ ਕਰਕੇ ਆਖਿਆ ਕਿ ਤੁਹਾਡੇ ਵਰਗਾ ਇੱਕ ਹੋਰ ਉਸ ਜੰਡ ਦੇ ਥੱਲੇ ਹੈ ਤੇ ਭਾਈ ਹਿੰਮਤ ਸਿੰਘ ਦੀ ਭਾਈ ਦਇਆ ਸਿੰਘ ਜੀਆਂ ਨੂੰ ਪਹਿਲਾਂ ਹੀ ਕਹਿੰਦੇ ਆ ਕਿ ਚੱਲੀਏ ਦੋ ਬਲੇਵੇਂ ਚੱਲੀਏ ਭਾਈ ਦਇਆ ਸਿੰਘ ਜੀ ਦਾ ਗੁਰੂ ਸਹਿਜ ਜੀਆਂ ਦੇ ਨਾਲ ਇੰਨਾ ਪ੍ਰੇਮ ਹੈ ਇੰਨਾ ਅਭਾਸ ਹੈ ਕਿ ਗੁਰੂ ਸਹਿਜ ਜੀ ਲਾਗੇ ਨੇ ਜੇ ਜਦੋਂ ਹਿੰਮਤ ਸਿੰਘ ਨੇ ਕਿਹਾ ਕਿ ਆਪਾਂ ਅੱਗੇ ਚੱਲੀਏ ਤੇ ਭਾਈ ਦਇਆ ਸਿੰਘ ਜੀ ਕਹਿੰਦੇ ਨਹੀਂ ਇੱਥੇ ਨਾ ਬੈਠਦੇ ਆ ਕੁਝ ਸੁਣੋ ਤੇ ਭਾਈ ਹਿੰਮਤ ਸਿੰਘ ਜੀ ਨੇ ਪੁੱਛਿਆ ਕੀ ਗੱਲ ਥੱਕ ਗਏ ਕਹਿੰਦੇ ਨਹੀਂ ਥੱਕੇ ਨਹੀਂ ਪਰ ਦਿਲ ਨੂੰ ਚੁਬਕ ਹੈ ਕਿ ਆਪਣਾ ਸਾਈ ਆਪਣਾ ਗੁਰੂ ਇੱਥੇ ਹੀ ਹੈ ਇੱਥੇ ਹੀ ਮਿਲੇਗਾ ਤੇ ਜਦੋਂ ਇਹ ਨੌਕਰ ਨੇ ਆ ਕਰਕੇ ਦੱਸਿਆ ਬੜੇ ਪਕਾਲੇ ਕਦਮਾਂ ਦੇ ਨਾਲ ਭਜ ਕਰਕੇ ਪਹਿੰਦਾ ਸਿੰਘ ਜੀ ਭਾਈ ਮਾਨ ਸਿੰਘ ਜੀ ਸਤਿਗੁਰੂ ਸਾਹਿਬ ਜੀ ਦੇ ਚਰਨਾਂ ਦੇ ਪਾਸ ਆਏ ਨੇ ਆਕਰ ਕੇ ਪਹਿੰਦਾ ਸਿੰਘ ਜੀ ਨੇ ਸਤਿਗੁਰੂ ਸਾਹਿਬ ਜੀ ਨੂੰ ਉਠਾ ਲਿਆ ਨਹੀਂ ਆਰਾਮ ਕਰਨ ਦਿੱਤਾ ਕਿਰਪਾਨ ਲੈ ਕਰਕੇ ਆਪ ਉਹਦੇ ਤੇ ਖੜੀ ਹੋ ਗਏ ਤੇ ਜਦੋਂ ਭਾਈ ਮਾਨ ਸਿੰਘ ਜੀਆਂ ਨੇ ਗੁਰੂ ਸਾਹਿਬ ਜੀਆਂ ਦੇ ਮੁਬਾਰਕ ਚਰਨ ਦੇਖੇ ਨੇ ਤੇ ਚਰਨਾ ਵਾਲੇ ਸਾਈਡ ਬੈਠ ਕਰਕੇ ਨਾ ਪਾਸੇ ਬੈਠ ਕਰਕੇ ਚਰਨਾ ਦੇ ਅੰਦਰੋਂ ਕੰਡਿਆਂ ਨੂੰ ਬਾਹਰ ਖੱਡ ਰਹੇ ਨੇ ਜਦੋਂ ਪਹਿਲਾਂ ਹੀ ਕੰਡੇ ਨੂੰ ਬਾਹਰ ਖੱਡਣ ਲੱਗੇ ਗੁਰੂ ਸਹਿਬ ਜੀ ਇੱਕਦਮ ਉੱਠ ਕੇ ਖੜੇ ਹੋ ਗਏ ਨੇ ਬਿਲਕੁਲ ਤਿਆਰ ਪਰ ਤਿਆਰ ਤੇ ਭਾਈ ਮਾਨ ਸਿੰਘ ਜੀ ਨੂੰ ਦੇਖ ਕਰਕੇ ਗੁਰੂ ਸਾਹਿਬ ਜੀ ਨੇ ਸਾਰੇ ਹੀ ਗੁਰਸਿੱਖਾਂ ਨੂੰ ਫਤਿ ਗਈ ਹੈ ਫਤਿ ਤੋਂ ਬਾਅਦ ਸਾਰੇ ਹੀ ਗੁਰਸਿੱਖਾਂ ਦੇ ਗਲੇ ਮਿਲ ਨੇ ਗਲੇ ਤੋਂ ਬਾਅਦ ਭਾਈ ਮਾਨ ਸਿੰਘ ਜੀ ਨੂੰ ਸਤਿਗੁਰ ਸਾਹਿਬ ਜੀ ਨੇ ਆਖਿਆ ਕਿ ਮਾਨ ਸਿੰਘ ਜੀ ਚੱਲ ਸਕਣਾ ਫਿਰ ਭਾਈ ਮਾਨ ਸਿੰਘ ਜੀ ਗੁਰੂ ਸਾਹਿਬ ਜੀ ਨੂੰ ਆਪਣੇ ਕੰਦੇ ਦੇ ਉੱਪਰ ਪੇਠ ਤੇ ਉਟਾਲ ਕਰਕੇ ਉਦੋਂ ਉਟਾਲ ਕਰਕੇ ਖੋਦੇ ਲੈ ਕਰਕੇ ਗਏ ਨੇ ਸਤਗੁਰ ਸਿੰਘ ਜੀ ਆ ਉਥੋਂ ਜਾ ਛਕਿਆ ਹੈ ਤੇ ਦਿਨ ਦਾ ਸਮਾਂ ਹੁਣ ਕਰਕੇ ਜਦੋਂ ਭਾਈ ਗੁਲਾਬੇ ਨੇ ਕਹਿਣਾ ਕੀਤਾ ਨਾ ਗੁਰੂ ਸਿੰਘ ਜੀ ਘਰ ਚੱਲੀਏ ਤਾਂ ਗੁਰੂ ਸਿੰਘ ਜੀ ਆ ਨੇ ਦਿਨ ਦਾ ਸਮਾਂ ਹੁਣ ਕਰਕੇ ਮੰਨਿਆ ਕੀਤਾ ਕਿ ਅਜੇ ਨਹੀਂ ਰਾਤ ਨੂੰ ਆਵਾਂਗੇ ਨੇਰੇ ਦੇ ਅੰਦਰ ਫਿਰ ਭਾਈ ਗੁਲਾਬਾ ਜੀ ਆ ਨੇ ਕਬਦੇ ਤੋਂ ਸੀਰ ਤੋਂ ਲੈਰ ਦਾ ਸਮਾਂ ਹੈ ਨਾ ਸਤਿ ਅੰਦੇ ਨੂੰ ਦੁੱਧ ਪਾ ਕੇ ਸ਼ੁਆਵੇਂ ਦੇ ਸ਼ੁਆਰੇ ਦੇ ਅੰਦਰ ਦੁੱਧ ਪਾ ਕੇ ਬਾੜ ਕੇ ਸਤਿਗੁਰੂ ਸਾਹਿਬ ਜੀ ਨੂੰ ਲੈ ਕਰਕੇ ਆਏ। ਨਾਲ ਜਿੱਦਾਂ ਆਪਾਂ ਅੱਜ ਕੱਲ ਜਿੰਨੂੰ ਲੇਵੀ ਕਹਿੰਦੇ ਆ ਖੜਾ ਪ੍ਰਸ਼ਾਦ ਦੀ ਪਤਲਾ ਜਿਹਾ ਬੜਾ ਪ੍ਰਸ਼ਾਦ ਉਹ ਬਣਾ ਕਰਕੇ ਲੈ ਕਰਕੇ ਆਏ ਨੇ ਸਤਿਗੁਰੂ ਸਾਹਿਬ ਜੀ ਨੂੰ ਛਕਾਉਣਾ ਕੀਤਾ। ਫਿਰ ਉਹ ਰਾਤ ਦੇ ਸਵੇਰ ਸਤਿਗੁਰੂ ਸਾਹਿਬ ਜੀ ਗੁਲਾਬੇ ਦੇ ਘਰ ਪਹੁੰਚੇ ਨੇ। ਜਾ ਕਰਕੇ ਸਤਿਗੁਰੂ ਸਾਹਿਬ ਜੀ ਨੇ ਨੇਪਾਲ ਦੇ ਖੱਤਰੀ ਦੀ ਮਾਤਾ ਕਹਿਣਾ ਕੀਤਾ ਹੈ ਕਿ ਜਾਓ ਜਾ ਕਰਕੇ ਮਾਈ ਹਰਦੇਈ ਦੇ ਪਾਸੋਂ ਜਾ ਕਰਕੇ ਬੁਲਾ ਕਰਕੇ ਨਮੋਨਾ ਕਰੋ ਨਿਹਾਲਾ ਖੱਤਰੀ ਆਪਣੀ ਮਾਤਾ ਦੇ ਨਾਲ ਗੁਰੂ ਸਾਹਿਬ ਜੀ ਦੇ ਪਾਸ ਆ ਜਿੰਨੀਆਂ ਆ ਕਰਕੇ ਗੁਰੂ ਸਾਹਿਬ ਜੀਾਂ ਦੇ ਚਰਨਾਂ ਨੂੰ ਮਹਾਰਾਜ ਦਈ ਨੇ ਆਪਣੇ ਨੇਤਰਾਂ ਦੇ ਇਧਰੋਂ ਆ ਰਹੇ ਜਨ ਦੇ ਨਾਲ ਧੋਨਾ ਕੀਤਾ ਜਿਹੜੇ ਕੱਪੜੇ ਸਤਿਗੁਰੂ ਸਹਜ ਜੀਆਂ ਦੇ ਵਾਸਤੇ ਥਾਨ ਬਣਾਉਣਾ ਕੀਤਾ ਸੀ ਉਹ ਸਤਿਗੁਰੂ ਸਹਜ ਜੀਆਂ ਨੇ ਪ੍ਰਵਾਨ ਕੀਤਾ ਵਾਹਿਗੁਰੂ ਉਹਨਾਂ ਨੂੰ ਗਾਉਣ ਦੇ ਵਾਸਤੇ ਗੁਰਸਿੱਖ ਪਿਆਰੇ ਭਿੰਦਾਂ ਸਿੰਘ ਨੂੰ ਭੇਜਿਆ ਜਾ ਕਰਕੇ ਲਲਾਰੀ ਨੂੰ ਕਹਿਣਾ ਕੀਤਾ ਕਿ ਰੰਗ ਦੇ ਲਲਾਰੀ ਨੇ ਕਿਹਾ ਇਹਦੀ ਜਲਦੀ ਨਹੀਂ ਹੋ ਸਕਦਾ ਸਤਿਗੁਰੂ ਜੀ ਨੇ ਫਿਰ ਉਹ ਭੇਜਿਆ ਕਿ ਭਾਈ ਉਹਨੂੰ ਕਹੋ ਕਿ ਤੂੰ ਇਹਦਾ ਟੱਕਣ ਚੁਰਕੇ ਦੀ ਵੇਖਣਾ ਵਿੱਚ ਪਾ ਕੇ ਕੇ ਰੰਗ ਦੇ ਬਸਤਰ ਬਣਾਉਣਾ ਕੀਤੇ ਨੇ ਉਹਨਾਂ ਨੂੰ ਰੰਗਿਆ ਗਿਆ ਉਸ ਤੋਂ ਬਾਅਦ ਨਿਰੰਤਰ ਇਹ ਜਿਹੜਾ ਰੰਗ ਦਾ ਕੰਮ ਇਹਨਾਂ ਦਾ ਇੰਨਾ ਹੀ ਚੱਲਦਾ ਰਿਹਾ ਤੇ ਇਹਨਾਂ ਦੇ ਕਾਰਨ ਇੱਕ ਨੌ ਹੀ ਉਹਨੇ ਵੇਖਿਆ ਵੀ ਸਾਡਾ ਤਾਂ ਪਰਿਵਾਰ ਇਹਨਾਂ ਰੰਗ ਲੈ ਕਰਕੇ ਆਉਂਦਾ ਇਨਾ ਕਰਜਾ ਰੰਗਦਾ ਹੁੰਦਾ ਇਹਨਾਂ ਦੇ ਬਰਤਨ ਦੇ ਅੰਦਰ ਕੀ ਐ ਮਦੀ ਰੰਗ ਨਹੀਂ ਹੁੰਦੇ ਨਹੀਂ ਦੇਖੇ ਬਰਤਨ ਦੇ ਅੰਦਰ ਪਾਉਂਦੇ ਐ ਤੇ ਉਸ ਤੋਂ ਜਿਹੜਾ ਰੰਗ ਹੁੰਦਾ ਚੁੰਦੇ ਉਹ ਕਿ ਆ ਜਾਂਦਾ ਹੋ ਜਾਂਦਾ ਇੱਕ ਦਿਨ ਉਸ ਨੌ ਨੇ ਦੇਖਣਾ ਕੀਤਾ ਢੱਕਣ ਚੁੱਕ ਕੇ ਦੇਖ ਲਿਆ ਅੰਦਰੋਂ ਉਹ ਜਿਹੜੇ ਦਿਖਿਆ ਤੇ ਉਸ ਦਿਨ ਤੋਂ ਬਾਅਦ ਕਦੇ ਵੀ ਜਿੰਨਾ ਰੰਗ ਪਹਿਨਾ ਚੜਦਾ ਸੀ ਆਪਣੇ ਆਪ ਉਹ ਰੰਗ ਨਹੀਂ ਚੜਿਆ ਸਤਿਗੁਰ ਸਾਹਿਬ ਜੀ ਦੇ ਬਚਨ ਸਨ ਕਿ ਭਾਈ ਇਹ ਕਪੜੇ ਨੂੰ ਵਿੱਚ ਬਾਦੀ ਨਾ ਪਰਦੇ ਦੇ ਰਗ ਉਤੋਂ ਟੱਪਣ ਚੁੱਕ ਕੇ ਹੀ ਦੇਖਣਾ ਜਿਹੜਾ ਰੰਗ ਕਹਿ ਕਰੋਗੇ ਉਹੀ ਹੋ ਜਾ ਕਰੇਗਾ ਸਤਿਗੁਰ ਸਾਹਿਬ ਜੀ ਅਵਲੇ ਦੇ ਜਦੋਂ ਰਾਤ ਨੂੰ ਗੁਲਾਬੇ ਉਹਨਾਂ ਨੇ ਥੋੜੀ ਜਿਹੀ ਦਿਖਾਈ ਸਰਕਾਰ ਤੋਂ ਡਰਦੇ ਆਇਆ ਫਿਰ ਗੁਰੂ ਸਾਹਿਬ ਜੀ ਗਣੀ ਖਾਨ ਨਵੇ ਖਾਨ ਦੇ ਨਾਲ ਉਹਨਾਂ ਦੇ ਗ੍ਰਹਿਦ ਕੇ ਗਏ ਹਨ ਗਨੀਖਾਨ ਵੀਖਾ ਪੀਰ ਬਾਬਾ ਬਦੂशाह ਜੀ ਤਿੰਨ ਦੇ ਪੁਨੀਤ ਸੰਤ ਗਨੀਖਾਨ ਵੀਖਾਨ ਦੀ ਇੱਕ ਪੋਤਰੀ ਸੀ ਬੀਬੀ ਰਜੀਆ ਬੀਬੀ ਰਜੀਆ ਤੇ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਸ਼ਨਾਂ ਦੇ ਵਾਸਤੇ ਅਨੰਦਪੁਰ ਸਰਦੈਨ ਬੱਚੀ ਐ ਜੋ ਬੀਬੀ ਉਸ ਸਮੇਂ ਤੇ ਉਹਨਾਂ ਨੇ ਕੀ ਕਰਨਾ ਪੰਜ ਪੱਜ ਕੇ ਗੁਰੂ ਸਾਹਿਬ ਜੀ ਨੂੰ ਮਰਨ ਲੱਗਾ ਦੋ ਵਰ ਗਏ ਗਨੀ Khan ਨਬੀ Khan ਨੂੰ ਪੜਿਆ ਵਾਪਸ ਲੈ ਕਰਕੇ ਆਂਦਾ ਫਿਰ ਚਲੇ ਗਿਆ ਤੇ ਜਦੋਂ ਫਿਰ ਗਏ ਨਹੀਂ ਸਤਿਗੁਰੂ ਸਾਹਿਬ ਜੀਆਂ ਨੇ ਝੋਲੀ ਦੇ ਅੰਦਰ ਬਿਠਾ ਲਿਆ ਤੇ ਨਾਲ ਇਹ ਕਹਿਣਾ ਕੀਤਾ ਕਿ ਇਹ ਗੁਰੂ ਦੀ ਪੁੱਤੀ ਹੈ ਵਰ ਦਿਨਾ ਕੀਤਾ ਤੇ ਜਦੋਂ ਗਨੀ Khan ਨਬੀ Khan ਗੁਰੂ ਸਾਹਿਬ ਜੀਆਂ ਨੂੰ ਉੱਜ ਦਾ ਪੀਰ ਬਣਾ ਕੇ ਕੇਰੇ ਦੇ ਅੰਦਰੋਂ ਬਾਹਰ ਕੱਢ ਕੇ ਆਏ ਨਾ ਇਦੋਂ ਵਾਪਸ ਆ ਕਰਕੇ ਅਨੀਤ ਖਾਨ ਨਵੀ ਖਾਨ ਨੇ ਹੁਕਮਨਾਮਾ ਦਿਖਾਉਣਾ ਕੀਤਾ ਕਿ ਗੁਰੂ ਸਾਹਿਬ ਜੀਆ ਨੇ ਸਾਨੂੰ ਪੁੱਤਰ ਕਹਿਣਾ ਕੀਤਾ ਆਪ ਦਾ ਹੁਕਮਨਾਮੇ ਦੇ ਉੱਪਰ ਲਿਖਤੀ ਰੂਪ ਦੇ ਅੰਦਰ ਦੇਣਾ ਕੀਤਾ ਹੈ ਕਿ ਇਹਨਾਂ ਸਾਡੀ ਮਦਦ ਕੀਤੀ ਹੈ ਇਹ ਸਾਡੇ ਪੁੱਤਰ ਹੈ ਤੇਰੀ ਕੀਰਤਿਆਂ ਦੇ ਵਜਨ ਸਨ ਕਿ ਆਪ ਜੀ ਪੁੱਤਰ ਉਹ ਪੁੱਤਰ ਤਾਂ ਹੋਰ ਵੀ ਨੇ ਪਰ ਜਿਹੜੀ ਪੋਤੀ ਐ ਉਹ ਇਕੱਲੀ ਮੈਂ ਹੀ ਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਂਦੇ ਤੇ ਫਿਰ ਅਬਦਲੀ ਆਪ ਜੀਆਂ ਨੇ ਸਤਗੁਰੂ ਸਾਹਿਬ ਜੀਆਂ ਨੇ ਅਰੰਗਜੀਤ ਨੂੰ ਇੱਕ ਖੱਤ ਵੀ ਲਿਖਣਾ ਕੀਤਾ ਕਿਸ ਤਰ੍ਹਾਂ ਸਤਗੁਰੂ ਸਾਹਿਬ ਜੀ ਉਹਦਾ ਪੀਰ ਬਣ ਕਰਕੇ ਇਸ ਕੇਰੇ ਚੋਂ ਨਿਕਲੇ ਉਸਾਰੇ ਬ੍ਰਹਮਾਨ ਤੇ ਸਰਸਵਤ ਕਿਸ ਤਰ੍ਹਾਂ ਪਹੁੰਚੇ ਉਲੇਰੇ ਤੇ ਬਦਰੇ ਆਪਾਂ ਸਰਵਣ ਕਰਾਂਗੇ ਹੁਣ ਸਮੇਂ ਦੀ ਸਮਾਪਤੀ ਹੈ ਆਪਾਂ ਨੂੰ ਸਾਰੇ ਹੀ ਸੰਗਤ ਹਰ ਰੋ ਦੀ ਪਰਜਾਤਾ ਦੇ ਅਨਸਾਰ ਇਤਿਹਾਸ ਰਮੰਦਲ ਤੋਂ ਬ੍ਰਹਮ ਤੋਂ ਨਾਮ ਗ੍ਰਹ ਮਹਾ ਕਰਦੇ